ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਸਧਰਾਂ ਦੀ ਮਿੱਟੀ ਭਾਗ ਛੇਵਾਂ। ਇਸ ਕਹਾਣੀ ਦੇ ਲੇਖਕ ਹਨ ਚਰਨਜੀਤ ਸਿੰਘ ਕਲੇਰ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਬੰਦੇ ਸਿੰਘ ਨੇ ਜਿੰਦਾ ਥਾਣੇ ਵਿੱਚ ਕਦਮ ਰੱਖਿਆ ਤਾਂ ਇੱਕ ਸਿਪਾਹੀ ਉਸ ਨੂੰ ਸਿੱਧਾ ਕਰਤਾਰ ਸਿੰਘ ਦੇ ਕਮਰੇ ਲੈ ਗਿਆ। ਉਸਨੇ ਵੇਖਿਆ ਕਮਰੇ ਵਿੱਚ ਇੱਕ ਹੋਰ ਸਰਦਾਰ ਜੀ ਵੀ ਮੌਜੂਦ ਸੀ, ਜਿਸ ਨੇ ਅੱਖਾਂ 'ਤੇ ਕਾਲੀਆਂ ਐਨਕਾਂ ਲਾਈਆਂ ਹੋਈਆਂ ਸਨ ਤੇ ਇੱਕ ਪਾਸੇ ਦੀਵਾਰ ਨਾਲ ਲੱਤ ਮੋੜ ਕੇ ਖੜ੍ਹੇ ਹੋਏ ਸਨ। ਬੰਦੇ ਸਿੰਘ ਨੂੰ ਇਉਂ ਲੱਗਿਆ ਜਿਵੇਂ ਉਸ ਬੰਦੇ ਨੇ ਆਪਣਾ ਅਸਲੀ ਚਿਹਰਾ ਛੁਪਾਉਣ ਲਈ ਚਿਹਰੇ 'ਤੇ ਨਕਲੀ ਦਾੜ੍ਹੀ ਤੇ ਅੱਖਾਂ 'ਤੇ ਕਾਲੀਆਂ ਐਨਕਾਂ ਲਾਈਆਂ ਹੋਈਆਂ ਸਨ, ਪਰ ਫਿਰ ਵੀ ਉਸ ਨੇ ਕੋਈ ਪ੍ਰਤੀਕਿਰਿਆ ਨਾ ਵਿਖਾਈ ਤੇ ਇੰਸਪੈਕਟਰ ਕਰਤਾਰ ਸਿੰਘ ਬੋਲਿਆ, "ਜਨਾਬ, ਮੈਂ ਹਾਜ਼ਰੀ ਲਾਉਣ ਆਇਆ ਸੀ।" ਤਾਂ ਬਾਹਰ ਖੜ੍ਹਾ ਸਿਪਾਹੀ ਬੋਲਿਆ ਕਿ ਤੁਸੀਂ ਅੰਦਰ ਬੁਲਾਇਆ ਹੈ। ਠੀਕ ਕਹਿੰਦਾ ਉਹ। "ਹੁਕਮ ਜਨਾਬ ਜੀ।" "ਇਹ ਸਾਹਿਬ ਦਿੱਲੀ ਤੋਂ ਆਏ ਨੇ।" ਕਰਤਾਰ ਸਿੰਘ ਉਸ ਖ਼ਮੋਸ਼ ਬੈਠੇ ਆਦਮੀ ਵੱਲ ਇਸ਼ਾਰਾ ਕੀਤਾ ਤੇ ਬੋਲਿਆ, "ਤੂੰ ਜੋ ਕੁਝ ਮੈਨੂੰ ਦੱਸਿਆ ਸੀ, ਉਹ ਇੱਕ ਵਾਰ ਫੇਰ ਤੂੰ ਇਹਨਾਂ ਸਾਹਮਣੇ ਬਿਆਨ ਕਰ।" ਬੰਦੇ ਸਿੰਘ ਨੇ ਬਿਨਾਂ ਹਿਚਕਚਾਹਟ ਤੋਂ ਜੋ ਪਹਿਲਾਂ ਬਿਆਨ ਕੀਤਾ, ਬੋਲ ਦਿੱਤਾ। ਬੰਦੇ ਚੁੱਪ ਹੋਇਆ ਤਾਂ ਉਸ ਆਦਮੀ ਨੇ ਫੇਰ ਕਰਤਾਰ ਸਿੰਘ ਨੂੰ ਇਸ਼ਾਰਾ ਕੀਤਾ। ਕਰਤਾਰ ਸਿੰਘ ਨੇ ਕੁਝ ਤਸਵੀਰਾਂ ਆਪਣੀ ਮੇਜ਼ ਦੀ ਦਰਾਜ਼ ਵਿੱਚੋਂ ਕੱਢੀਆਂ ਤੇ ਬੰਦੇ ਸਿੰਘ ਅੱਗੇ ਰੱਖੀਆਂ ਤੇ ਬੋਲਿਆ, "ਇਹਨਾਂ ਵਿੱਚੋਂ ਕਿਸੇ ਨੂੰ ਲਾਲਾ ਹਰਦਿਆਲ ਚੰਦ ਨਾਲ ਮਿਲਦੇ ਦੇਖਿਆ ਜਾਂ ਇਹਨਾਂ 'ਚੋਂ ਕਦੀ ਕੋਈ ਉਸ ਦੁਕਾਨ 'ਤੇ ਜਾਂ ਆਸ-ਪਾਸ ਦੇਖਿਆ ਹੋਵੇ?" ਬੰਦੇ ਸਿੰਘ ਨੇ ਗੌਰ ਨਾਲ ਸਾਰੀਆਂ ਤਸਵੀਰਾਂ ਨੂੰ ਤੱਕਿਆ ਤੇ ਅੰਤ ਵਿੱਚ ਬੋਲਿਆ, "4 ਮਹੀਨੇ ਪਹਿਲਾਂ ਜਦੋਂ ਮੈਂ ਕੰਮ ਛੱਡਿਆ, ਉਸ ਵੇਲੇ ਰਾਤ ਨੂੰ ਇਹਨਾਂ ਦੋ ਬੰਦਿਆਂ ਨੂੰ ਕਈ ਵਾਰ ਲਾਲਾ ਜੀ ਨਾਲ ਵੇਖਿਆ ਸੀ।" "ਹੂੰ।" ਉਸ ਬੰਦੇ ਨੇ ਅੱਗੇ ਵਧ ਕੇ ਤਸਵੀਰਾਂ ਬੰਦੇ ਦੇ ਹੱਥੋਂ ਫੜੀਆਂ ਤੇ ਪਹਿਲੀ ਵਾਰ ਬੋਲਿਆ। ਬੰਦੇ ਸਿੰਘ ਮਹਿਸੂਸ ਕੀਤਾ ਉਸ ਦੀ ਆਵਾਜ਼ ਵਿੱਚ ਖ਼ਾਸ ਦਬਦਬਾ ਸੀ। "ਤੈਨੂੰ ਪੂਰਾ ਯਕੀਨ ਏ, ਤੂੰ ਇਹਨਾਂ ਨੂੰ ਹੀ ਵੇਖਿਆ ਸੀ?" ਬੰਦੇ ਸਿੰਘ ਨੇ ਕਰਤਾਰ ਸਿੰਘ ਵੱਲ ਵੇਖਿਆ। "ਜਵਾਬ ਦੇ, ਬੰਦੇ ਸਿੰਘ।" "ਜੀ।" ਬੰਦੇ ਸਿੰਘ ਸਹਿਮਤੀ ਨਾਲ ਸਿਰ ਹਿਲਾਇਆ। "ਇਹਨਾਂ ਨਾਲ ਇੱਕ ਬੰਦਾ ਹੋਰ ਵੀ ਹੁੰਦਾ ਸੀ, ਪਰ ਉਹ ਕਦੀ ਦੁਕਾਨ ਵਿੱਚ ਨਹੀਂ ਸੀ ਵੜਿਆ। ਹਮੇਸ਼ਾ ਬਾਹਰ ਸੜਕ 'ਤੇ ਜੀਪ ਕੋਲ ਹੀ ਖੜ੍ਹਾ ਰਹਿੰਦਾ ਸੀ।" ਕਰਤਾਰ ਸਿੰਘ ਤੇ ਉਸ ਬੰਦੇ ਦੀਆਂ ਨਜ਼ਰਾਂ ਆਪਸ ਵਿੱਚ ਟਕਰਾਈਆਂ ਤੇ ਨਾਲ ਹੀ ਉਸਨੇ ਪੁੱਛਿਆ, "ਜੇ ਉਸ ਨੂੰ ਕਦੇ ਫਿਰ ਵੇਖੇਂ ਤਾਂ ਪਹਿਚਾਣ ਲਏਂਗਾ?" "ਉਮੀਦ ਹੈ ਜੀ, ਪਹਿਚਾਣ ਲਾਂਗਾ।" ਬੰਦੇ ਸਿੰਘ ਸਹਿਮਤੀ ਨਾਲ ਸਿਰ ਹਿਲਾਇਆ।
ਇਹਨੂੰ ਬਾਹਰ ਬਿਠਾ ਤੇ ਹੁਣ ਲੰਬੇ ਸਿੰਘ ਨੂੰ ਬੁਲਾ। ਬੰਦੇ, ਬਾਹਰ ਇੰਤਜ਼ਾਰ ਕਰ।" ਕਰਤਾਰ ਸਿੰਘ ਨੇ ਹੁਕਮ ਦਿੱਤਾ ਤੇ ਬਾਹਰ ਖੜ੍ਹੇ ਸਿਪਾਹੀ ਨੂੰ ਅੰਦਰ ਭੇਜ। "ਜੀ।" ਬੰਦੇ ਸਿੰਘ ਨੇ ਸਹਿਮਤੀ ਨਾਲ ਸਿਰ ਹਿਲਾ ਬੋਲਿਆ ਤੇ ਬਾਹਰ ਆ ਸਿਪਾਹੀ ਨੂੰ ਬੋਲਿਆ, "ਤੁਹਾਨੂੰ ਅੰਦਰ ਸਾਹਿਬ ਅੰਦਰ ਯਾਦ ਕਰ ਰਹੇ ਨੇ," ਤੇ ਉੱਥੇ ਪਏ ਇੱਕ ਬੈਂਚ 'ਤੇ ਬੈਠ ਗਿਆ। ਸਿਪਾਹੀ ਅੰਦਰ ਗਿਆ ਤੇ ਫਿਰ ਫੌਰਨ ਬਾਹਰ ਆਇਆ। ਕੁਝ ਦੇਰ ਬਾਅਦ ਲੰਬੇ ਸਿੰਘ ਨੂੰ ਲੈ ਕੇ ਉਹ ਫਿਰ ਉਸ ਕਮਰੇ ਵਿੱਚ ਦਾਖ਼ਲ ਹੋਇਆ। ਕੋਈ ਘੰਟੇ ਬਾਅਦ ਪੁਲਿਸ ਦੀ ਜੀਪ, ਜਿਸ ਨੂੰ ਖ਼ੁਦ ਕਰਤਾਰ ਸਿੰਘ ਚਲਾ ਰਿਹਾ ਸੀ, ਉਹ ਦੂਸਰਾ ਆਦਮੀ, ਜਿਸ ਨੂੰ ਕਰਤਾਰ ਸਿੰਘ ਨੇ ਦਿੱਲੀ ਤੋਂ ਆਇਆ ਕੋਈ ਵੱਡਾ ਸਾਹਿਬ ਦੱਸਿਆ ਸੀ, ਉਸ ਦੇ ਨਾਲ ਵਾਲੀ ਸੀਟ 'ਤੇ ਬੈਠਾ ਸੀ। ਬੰਦੇ ਸਿੰਘ ਤੇ ਲੰਮੇ ਸਿੰਘ ਤੇ ਉਹਨਾਂ ਪਿੱਛੋਂ ਦੋ ਹਥਿਆਰ ਬੰਦ ਸਿਪਾਹੀਆਂ ਪਿੱਛੇ ਬੈਠੇ ਸਨ ਤੇ ਜੀਪ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਸੜਕ 'ਤੇ ਦੌੜੀ ਜਾ ਰਹੀ ਸੀ। ਬੰਦੇ ਸਿੰਘ ਨੇ ਲੰਮੇ ਸਿੰਘ ਵੱਲ ਵੇਖਿਆ ਤਾਂ ਉਸ ਦਾ ਹਾਲ ਵੀ ਉਸ ਨੂੰ ਆਪਣੇ ਵਾਲਾ ਜਾਪਿਆ। ਉਹ ਵੀ ਉਸੇ ਦੀ ਤਰ੍ਹਾਂ ਸਹਿਮਿਆ ਤੇ ਡਰਿਆ ਬੈਠਾ ਸੀ। ਕੁੱਕੜਾਂ ਵਾਲੇ ਕੋਲ ਜਾ ਕਰਤਾਰ ਸਿੰਘ ਨੇ ਜੀਪ ਬਾਰਡਰ ਵੱਲ ਮੋੜ ਲਈ ਤਾਂ ਬੰਦੇ ਨੇ ਆਪਣੇ ਬੁੱਲ੍ਹਾਂ 'ਤੇ ਜ਼ੁਬਾਨ ਫੇਰੀ ਤੇ ਪੁੱਛਿਆ, "ਜਨਾਬ, ਅਸੀਂ ਕਿੱਧਰ ਜਾ ਰਹੇ ਹਾਂ?" ਬੜੀ ਦੇਰ ਬਾਅਦ ਸੁੱਝਿਆ ਪੁੱਛਣਾ। ਕਰਤਾਰ ਸਿੰਘ ਵਿਅੰਗ ਭਰੇ ਸ਼ਬਦਾਂ ਵਿੱਚ ਬੋਲਿਆ, "ਤੁਹਾਨੂੰ ਨਿਪਟਾਉਣ ਨਹੀਂ ਚੱਲੇ, ਠੰਢ ਰੱਖ।" 5 ਕੁ ਮਿੰਟ ਬਾਅਦ ਉਸ ਜੀਪ ਇੱਕ ਕੱਚੇ ਪਹੇ ਪਾ ਦਿੱਤੀ ਤੇ ਜੀਪ ਦੀ ਰਫ਼ਤਾਰ ਵੀ ਘਟਾ ਦਿੱਤੀ। ਜੀਪ ਦੇ ਤੁਰਨ ਨਾਲ ਕੱਚੇ ਪਹੇ ਤੋਂ ਮਿੱਟੀ ਹਵਾ ਵਿੱਚ ਉੱਡਣ ਲੱਗੀ, ਪਰ ਜੀਪ ਦੀ ਰਫ਼ਤਾਰ ਬਹੁਤ ਘੱਟ ਹੋਣ ਕਾਰਨ ਮਿੱਟੀ ਵੀ ਘੱਟ ਉੱਡ ਰਹੀ ਸੀ। ਥੋੜ੍ਹੀ ਦੇਰ ਬਾਅਦ ਉਸ ਨੇ ਜੀਪ ਇੱਕ ਬੰਬੀ 'ਤੇ ਉੱਘੇ ਦੋ ਦਰੱਖਤਾਂ ਦੇ ਓਹਲੇ ਖੜ੍ਹੀ ਕਰ ਦਿੱਤੀ ਤੇ ਉਤਰ ਕੇ ਬੰਬੀ ਵਾਲੇ ਕੋਠੇ ਚੜ੍ਹ ਗਿਆ। ਉਹ ਦੂਸਰਾ ਆਦਮੀ ਵੀ ਉਸ ਨਾਲ ਹੋ ਲਿਆ। ਕੋਠੇ ਚੜ੍ਹ ਉਸ ਆਦਮੀ ਨੇ ਆਪਣੇ ਕੱਪੜਿਆਂ 'ਚੋਂ ਇੱਕ ਦੂਰਬੀਨ ਕੱਢੀ ਤੇ ਦੂਰ ਖੇਤਾਂ 'ਚ ਨਜ਼ਰ ਆ ਰਹੀ ਇੱਕ ਲਾਲ ਰੰਗ ਦੀ ਹਵੇਲੀ ਵੱਲ ਵੇਖਣ ਲੱਗ ਪਿਆ। ਬੰਦੇ ਸਿੰਘ ਤੇ ਲੰਬੇ ਸਿੰਘ ਤੇ ਉਹ ਦੋਨੋਂ ਸਿਪਾਹੀ ਚੁੱਪ-ਚਾਪ ਜੀਪ ਵਿੱਚ ਹੀ ਬੈਠੇ ਉਹਨੂੰ ਦੇਖਣ ਲੱਗੇ, ਪਰ ਸ਼ਾਇਦ ਜੋ ਉਹ ਚਾਹੁੰਦੇ ਸੀ, ਉਹ ਮਨਸ਼ਾ ਪੂਰੀ ਨਹੀਂ ਹੋ ਰਹੀ ਸੀ। ਇਸ ਲਈ ਕੋਠੇ ਤੋਂ ਉਤਰ ਉਹ ਪਿੱਪਲ 'ਤੇ ਚੜ੍ਹ ਗਏ। ਇੱਕ ਥਾਂ ਬੈਠ ਕਾਫ਼ੀ ਵੇਖਣ ਤੋਂ ਬਾਅਦ ਅਚਾਨਕ ਕਰਤਾਰ ਸਿੰਘ ਨੇ ਇੱਕ ਸਿਪਾਹੀ ਨੂੰ ਆਵਾਜ਼ ਮਾਰੀ। "ਜੀਵਨ, ਲੰਮੇ ਸਿੰਘ ਨੂੰ ਇੱਥੇ ਆਉਣ ਨੂੰ ਕਹਿ।" ਹੱਥ ਦੇ ਇਸ਼ਾਰੇ ਨਾਲ ਇੱਕ ਸਿਪਾਹੀ ਨੂੰ ਲੰਬੇ ਸਿੰਘ ਨੂੰ ਲਿਆਉਣ ਨੂੰ ਕਿਹਾ। "ਚੱਲ, ਜਨਾਬ ਬੁਲਾ ਰਹੇ ਨੇ।" ਉਹ ਲੰਬੇ ਸਿੰਘ ਨੂੰ ਬੋਲਿਆ ਤਾਂ ਲੰਬੇ ਮੇਰੇ ਵੱਲ ਵੇਖਿਆ। "ਉਹਦੇ ਵੱਲ ਕੀ ਝਾਕਦੈਂ? ਉਹ ਡੀਸੀ ਲੱਗਾ ਸਾਡੇ 'ਤੇ? ਤੇਰੇ ਵਾਂਗੂੰ ਮੁਜਰਮ ਏ।" ਜੀਵਨ ਸਿੰਘ ਗੁੱਸੇ 'ਚ ਬੋਲਿਆ। "ਜਲਦੀ ਉਤਰ ਤੇ ਜਲਦੀ-ਜਲਦੀ ਦਰੱਖਤ 'ਤੇ ਚੜ੍ਹ ਤੇ ਜਨਾਬ ਕੋਲ ਪਹੁੰਚ, ਨਹੀਂ ਤਾਂ ਜਨਾਬ ਨਾਰਾਜ਼ ਹੋ ਜਾਣਗੇ।" "ਮੈਂ ਕਦੇ ਦਰਖ਼ਤ 'ਤੇ ਨਹੀਂ ਚੜ੍ਹਿਆ।" ਉਹ ਹਿਚਕਚਾਇਆ। "ਪੇਂਡੂ ਆਦਮੀ ਏਂ, ਇੱਕ ਵਾਰ ਕੋਸ਼ਿਸ਼ ਕਰ, ਚੜ੍ਹ ਜਾਵੇਂਗਾ।" ਜੀਵਨ ਸਿੰਘ ਨੇ ਹੌਸਲਾ ਦਿੱਤਾ। "ਬਚਪਨ ਕਾਫ਼ੀ ਚੜ੍ਹਿਆ ਹੋਵੇਗਾ, ਚਿਹਰਾ ਦੱਸਦੈ।" "ਪਰ ਕੀ ਹੋਇਆ?" ਕਰਤਾਰ ਸਿੰਘ ਨੇ ਪੁੱਛਿਆ। "ਕਿਉਂ ਵਕਤ ਖ਼ਰਾਬ ਕਰ ਰਿਹੈਂ? ਜਨਾਬ ਕਹਿ ਰਿਹੈ ਕਦੀ ਦਰਖ਼ਤ 'ਤੇ ਨਹੀਂ ਚੜ੍ਹਿਆ।" ਜੀਵਨ ਸਿੰਘ ਨੇ ਜਵਾਬ ਦਿੱਤਾ। "ਇਹਨੂੰ ਪੁੱਛ, ਕਦੀ ਬੰਦੂਕ ਦੀ ਗੋਲੀ ਖਾਧੀ ਏ?" ਸੁਣ ਲਿਆ? ਲੰਬੇ ਸਿੰਘ ਹੌਲੀ-ਹੌਲੀ ਫਿਰ ਬੋਹੜ 'ਤੇ ਚੜ੍ਹ ਉਹਨਾਂ ਕੋਲ ਪਹੁੰਚ ਗਿਆ। ਦੋਨਾਂ ਲੰਬੇ ਸਿੰਘ ਨੂੰ ਅੱਗੇ ਕੀਤਾ ਤਾਂ ਉਸ ਦੂਸਰੇ ਬੰਦੇ ਨੇ ਲੰਬੇ ਸਿੰਘ ਨੂੰ ਕੁਝ ਸਮਝਾਇਆ ਤੇ ਫਿਰ ਦੂਰਬੀਨ ਲੰਬੇ ਸਿੰਘ ਨੂੰ ਪਕੜਾ ਦਿੱਤੀ। ਉਸ ਤੋਂ ਬਾਅਦ ਬੰਦੇ ਸਿੰਘ ਨੂੰ ਬੁਲਾਇਆ ਗਿਆ, "ਤੂੰ ਵੀ ਦਰਖ਼ਤ ਚੜ੍ਹ ਲੈਂਦਾ ਜਾ।" ਲੰਬੇ ਸਿੰਘ ਥੱਲੇ ਆਇਆ ਤਾਂ ਬੰਦੇ ਸਿੰਘ ਨੂੰ ਜੀਵਨ ਸਿੰਘ ਪੁੱਛਿਆ। "ਜੀ, ਚੜ੍ਹ ਲੈਂਦਾਂ।" "ਪਹੁੰਚ ਫਿਰ।" ਜੀਵਨ ਸਿੰਘ ਬੋਲਿਆ ਤੇ ਨਾਲ ਹੀ ਲੰਬੇ ਸਿੰਘ ਨੂੰ ਕਿਹਾ, "ਤੂੰ ਚੱਲ ਕੇ ਜੀਪ 'ਚ ਬੈਠ।" ਬੰਦੇ ਸਿੰਘ ਉਹਨਾਂ ਕੋਲ ਪਹੁੰਚਿਆ ਤਾਂ ਉਹ ਦੂਸਰੇ ਆਦਮੀ ਨੇ ਬੰਦੇ ਸਿੰਘ ਨੂੰ ਦੂਰਬੀਨ ਦੇ ਕੇ ਬੋਲਿਆ, "ਵੇਖ, ਹਵੇਲੀ ਦੀ ਛੱਤ 'ਤੇ ਟਹਿਲ ਰਹੇ ਇੱਕ ਬੰਦੇ ਨੂੰ ਪਹਿਚਾਣਦਾ ਏਂ? ਜਾਂ ਕਦੀ ਲਾਲਾ ਹਰਦਿਆਲ ਚੰਦ ਨੂੰ ਮਿਲਦਾ ਵੇਖਿਆ ਹੋਵੇ ਜਾਂ ਉਹਦੇ ਘਰ ਲਾਗੇ ਘੁੰਮਦਾ ਵੇਖਿਆ ਹੋਵੇ?" ਬੰਦੇ ਸਿੰਘ ਨੇ ਦੂਰਬੀਨ ਲਾ ਹਵੇਲੀ ਵੱਲ ਤੱਕਿਆ। ਛੱਤ 'ਤੇ ਉਸ ਨੂੰ ਕੁਝ ਬੰਦੇ ਨਜ਼ਰ ਆਏ, ਜਿਨ੍ਹਾਂ ਦੇ ਮੋਢਿਆਂ 'ਤੇ ਦੋ ਨਾਲੀਆਂ ਟੰਗੀਆਂ ਹੋਈਆਂ ਸਨ ਤੇ ਉਹ ਇੱਧਰ-ਉੱਧਰ ਟਹਿਲ ਰਹੇ ਸਨ। ਤਦੀ ਇੱਕ ਆਦਮੀ ਰੁਕ ਉਸ ਪਾਸੇ ਵੱਲ ਵੇਖਣ ਲੱਗ ਪਿਆ ਜਿੱਧਰ ਉਹ ਖੜ੍ਹੇ ਸਨ। ਫਿਰ ਉਸ ਦੇ ਹੱਥ ਵੀ ਦੂਰਬੀਨ ਨਜ਼ਰ ਆਉਣ ਲੱਗੀ। ਲੱਗਦੈ ਉਹਨਾਂ ਨੂੰ ਸ਼ੱਕ ਹੋ ਗਿਆ। ਦੂਸਰਾ ਬੰਦਾ ਬੰਦੇ ਸਿੰਘ ਹੱਥੋਂ ਦੂਰਬੀਨ ਲੈ ਕੇ ਤੇਜ਼ੀ ਨਾਲ ਕਰਤਾਰ ਸਿੰਘ ਨੂੰ ਬੋਲਿਆ, "ਇੱਥੋਂ ਨਿਕਲੋ ਜਲਦੀ।" ਕਰਤਾਰ ਸਿੰਘ ਤੇ ਬਾਕੀ ਸਾਰੇ ਤੇਜ਼ੀ ਨਾਲ ਦਰਖ਼ਤ ਤੋਂ ਉਤਰੇ ਤੇ ਪੁਲਿਸ ਜੀਪ ਵਿੱਚ ਬੈਠੇ। ਸਾਰਿਆਂ ਦੇ ਬੈਠਦੇ ਸਾਰ ਕਰਤਾਰ ਸਿੰਘ ਨੇ ਜੀਪ ਵਾਪਸ ਕੱਚੇ ਪਹੀਏ 'ਤੇ ਪਾ ਦਿੱਤੀ, ਪਰ ਰਫ਼ਤਾਰ ਤੇਜ਼ ਹੋਣ ਕਾਰਨ ਸਾਰੇ ਜੀਪ ਵਿੱਚ ਗੇਂਦ ਵਾਂਗੂੰ ਉਛਲ ਰਹੇ ਸਨ। ਸੜਕ 'ਤੇ ਆਉਂਦਿਆਂ ਹੀ ਕਰਤਾਰ ਸਿੰਘ ਨੇ ਜੀਪ ਦੀ ਰਫ਼ਤਾਰ ਵਧਾ ਦਿੱਤੀ। "ਜੀਵਨ, ਨਿਹਾਲ ਪਿੱਛੇ ਨਿਗਾਹ ਰੱਖਣਾ।" ਕਰਤਾਰ ਸਿੰਘ ਦੋਹਾਂ ਸਿਪਾਹੀਆਂ ਨੂੰ ਬੋਲਿਆ, "ਕੋਈ ਜੀਪ ਆਉਂਦੀ ਦਿਖੇ ਤਾਂ ਦੱਸਣਾ।" "ਜਨਾਬ, ਇਹ ਉਹੀਓ ਖੂਨੀ ਹਵੇਲੀ ਨਹੀਂ ਜਿਸ ਦਾ ਮਾਲਕ ਉਜਾਗਰ ਸਿੰਘ ਜ਼ਿਮੀਂਦਾਰ ਹੁੰਦਾ ਸੀ, ਜਿਹਦੇ ਬੰਦਿਆਂ ਵੰਡ ਵੇਲੇ ਬੜੀ ਲੁੱਟ-ਖੋਹ ਮਚਾਈ ਸੀ?" ਜੀਵਨ ਸਿੰਘ ਬੋਲਿਆ, "ਤੇ ਬਾਅਦ ਵਿੱਚ ਜੋ ਪਰਿਵਾਰ ਸਮੇਤ ਕਿਤੇ ਬਾਹਰਲੇ ਮੁਲਕ ਚਲਾ ਗਿਆ ਸੀ?"
ਉਹਜੀਓ ਏ," ਕਰਤਾਰ ਸਿੰਘ ਬੋਲਿਆ। "ਮੈਨੂੰ ਕਿਸੇ ਦੱਸਿਆ ਸੀ ਹਵੇਲੀ ਦੀ ਮੁਰੰਮਤ ਹੋ ਰਹੀ ਏ, ਰੰਗ ਰੋਗਨ ਹੋ ਰਿਹਾ ਏ। ਵਿਸ਼ਵਾਸ ਨਹੀਂ ਹੋਇਆ ਸੀ, ਪਰ ਲੱਗਦੈ ਉਜਾਗਰ ਸਿੰਘ ਬਾਹਰੋਂ ਵਾਪਸ ਆ ਗਿਐ। ਤਾਂਹੀਓਂ ਤਾਂ ਇਹ ਖੂਨੀ ਹਵੇਲੀ ਫੇਰ ਅਸ਼ਾਂਤ ਹੋ ਉੱਠੀ ਏ। ਵੇਖੋ, ਇਸ ਵਾਰ ਕਿਹੜਾ ਇਤਿਹਾਸ ਰਚਦੀ ਏ।" ਇਹ ਸੀ ਦੋਸਤੋ ਆਪਣੀ ਅੱਜ ਦੀ ਕਹਾਣੀ। ਮਿਲਦੇ ਹਾਂ ਅਗਲੇ ਭਾਗ ਦੇ ਨਾਲ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਲਾਈਕ comment ਕਰਕੇ ਜ਼ਰੂਰ ਦੱਸਣਾ, ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।